ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਮੱਝ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਭਾਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਭਾ ਆਪਣੇ ਛੋਟੇ ਹੁੰਦੇ ਆ, ਮਾਲ ਪਹਿਲੇ ਪਹਿਲੇ ਫੋਨ ਤੇ ਵਿਕ ਜਾਂਦਾ ਜੋ।
ਅੱਛਾ, ਠੀਕ ਆ।
ਅੱਜ ਵੀ ਭਾ ਹਰੀ ਭਾਜੀ ਬਿਲਕੁਲ ਛੋਟੇ ਆ।
ਅੱਜ ਤੇ ਕਹਿੰਦੇ ਉਦੋਂ ਵੀ ਛੋਟੇ ਕਰ ਦੇਣੇ ਆ।
ਅੱਜ ਭਾਜੀ ਬਿਲਕੁਲ ਜਾਇਜ਼ ਰੇਟ ਆ।
ਅੱਛਾ, ਠੀਕ ਆ।
ਹਾਂਜੀ ਭਾਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ
ਹਾਂਜੀ, ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ
ਇਹ
ਆ ਤਾਜੀ ਸੂਈ
ਤਾਜ਼ੀ ਸੂਈ ਆ,
ਭਾਜੀ ਤਾਜੀ ਸੂਈ ਆ, ਵੱਛੀ ਮਗਰ ਜੇ ਇਹਦੇ।
ਆ ਬੱਚੀ ਜੇ ਵੀਰ ਜੀ ਇਹਦੇ ਮਗਰ।
ਮਗਰ ਇਹਦੇ ਵੱਛੀ ਬੜੀ ਖੂਬਸੂਰਤ ਆ।
ਹਾਂਜੀ
ਹਾਂਜੀ ਹਾਂਜੀ।
ਆ ਜਿਹੜੀ ਵੱਛੀ ਜੇ
ਇਹਨੂੰ ਚਾਰ ਕੁ ਦਿਨ ਭਾਜੀ ਹੋ ਗਏ ਜੇ ਸੂਈ ਨੂੰ।
ਕਾਫੀ ਪਿਆਰੀ ਵੱਛੀ ਆ। ਠੀਕ ਆ, ਚਾਰ ਦਿਨ ਸੂਈ ਨੂੰ ਹੋ ਗਏ,
ਹਾਂਜੀ, ਇਹ ਥੱਲੇ ਦੁੱਧ ਲਾ ਲੇ ਕੋਈ ਬੌਲਾ ਲਾ ਲੇ, ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ।
ਤਿਆਰ ਜਿਹੜਾ
ਹਾਂਜੀ ਭਾਜੀ, ਠੰਡਾ ਕਰਕੇ ਕੋਈ ਲੈਵੇ।
ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਕੋਈ ਜਿਹੜਾ ਇੱਥੇ ਦੋ ਟਾਈਮ ਆਪਣਾ ਚੋ ਕੇ ਲੈ ਜੇ, ਬਾਕੀ ਅਗਲੇ ਦੀ ਸਾਂਭ ਕੋਈ ਵਧਾ ਲੇ ਤੇ ਕੋਈ ਘਟਾ ਲੇ, ਲੈ ਆਵੇ ਜੀ। ਪਰ ਕਿੰਨੇ ਕਿੰਨੇ ਕੇ ਸਿੰਗੇ ਤੇ ਹੈਗੇ ਆ।
ਹਾਂਜੀ ਹਾਂਜੀ ਬਾਕੀ ਬੱਚੀ ਸਾਫ ਬੜੀ।
ਇਹ ਵੀ ਹਰੀ ਭਾਜੀ ਠੰਡੀ ਸੀਲ ਦੇ ਫੈੜ।
ਇਹ ਤੇ ਦੁੱਧੋਂ ਵੱਧ ਜੂਗੀ ਉਤਰਾ।
ਹਾਂਜੀ ਹਾਂਜੀ
ਦੁੱਧ ਹਰੀ ਭਾਜੀ ਚੌਦਾਂ ਪੰਦਰਾਂ ਕਿਲੋ ਕਰ ਜੂਗੀ।
ਅੱਛਾ,
ਹਾਂਜੀ, ਬੱਚਾ ਲਾ ਕੇ ਧਾਰਾਂ ਮਰਾ ਦਿੰਦੇ। ਹੁਣ ਆਪਣਾ ਕੋਈ ਗਿਆਰਾਂ ਕਿਲੋ ਦੁੱਧ ਲਾ ਲੇ, ਬੋਲਾ ਠੰਡਾ ਕਰਕੇ ਦੋ ਟਾਈਮ ਤਸੱਲੀ ਕਰਕੇ ਲੈ ਜੇ ਆਪਣੀ।
ਇੱਥੋਂ ਜਿਹੜਾ ਮਿਣ ਕੇ ਲੈ ਜੇ ਹਨਾ ਕੋਈ।
ਹਾਂਜੀ ਹਾਂਜੀ ਭਾਜੀ।
ਤੇ ਕਿੰਨਾ ਮੁੱਲ ਰੱਖਣਾ ਇਹਦਾ ਫਿਰ ਆਪਾਂ?
ਮੁੱਲ ਹਰੀ ਭਾਜੀ ਜਾਇਜ਼ ਹੀ ਆ।
ਕਿੰਨਾ?
ਮੁੱਲ ਭਾਵੇਂ ਤੀਹ ਕਰਾ ਲਓ, ਪੂਰੇ ਅਠਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠਾਈ ਹਜ਼ਾਰ ਦੀ, ਸਤਾਈ ਹਜ਼ਾਰ ਦੀ।
ਹਜ਼ਾਰ ਰੁਪਈਆ ਭਾਈ ਛੋੜ, ਸਤਾਈ ਹਜ਼ਾਰ ਕਰ ਦਾਂਗੇ ਭਾਜੀ ਮਾਨਤਾਨ।
ਅੱਛਾ
ਪੂਰੇ ਛੱਬੀ ਦੀ ਦੇ ਦਾਂਗੇ ਭਾਜੀ,
ਹਾਂਜੀ ਭਾਜੀ,
ਅੱਛਾ, ਪੂਰੇ ਛੱਬੀ ਦੀ ਤੇ ਦੁੱਧ ਗਿਆਰਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਬਿਲਕੁਲ ਜਾਇਜ਼, ਤਾਜੀ ਸੂਈ ਦਾ।
ਪੱਕਾ ਭਾਜੀ, ਦੋ ਟਾਈਮ ਤਸੱਲੀ ਕਰਕੇ ਆਪਣੀ ਖੜੇ।
ਆਹ ਵੇਖੋ ਨਾੜਾ ਨੂੜਾ ਵੇਖੋ ਭਾਜੀ, ਬਹਾਨੇ ਦੇ ਵੈੜ ਜੇ ਵਧੇਗੀ।
ਅਜੇ ਤੇ ਤਾਜ਼ੀ ਸੂਈ ਆ। ਚਲੋ ਬੰਨਾ ਫਿਰ ਬੱਚਾ ਦਿਖਾਈਏ ਚਵਾ ਇਹਦਾ।
ਫੜ ਲਾ।
ਹਾਂ, ਦੇਖ ਸਕਦੇ ਜੀ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ।
ਐ ਭਾਜੀ ਪੂਰੀ ਸਾਫ ਧਾਰ, ਚੋਣ ਚਾਣ ਬੜੀ ਪੋਲੀ ਭਾਜੀ, ਸਾਫ ਜੇ ਚਵਾਈ।
ਠੀਕ ਹੈ,
ਹਾਂਜੀ, ਐ ਮੋਟੀ ਧਾਰ ਜੇ ਭਾਜੀ।
ਠੀਕ ਹੈ ਜੀ। ਹੈਗੀ ਵੀ ਠੰਡੀ ਧੀਰੀ ਆ
ਹਾਂਜੀ ਹਾਂਜੀ
ਹਾਂਜੀ,
ਤੇ ਛੱਬੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਦੇ ਦਾਂਗੇ ਭਾਜੀ।
ਦੇ ਦਾਂਗੇ ਭਾਜੀ।
ਹਾਂ,
ਤੇ ਬਾਕੀ ਅਜੇ ਇਸ ਤਰ੍ਹਾਂ ਦੇਖ ਸਕਦੇ ਜੇ ਲਿਬੜੀ ਪਿੱਛੋਂ, ਤੇ
ਇਹ ਭਾਜੀ ਇਹ ਵੀ ਤਾਜੀ ਸੂਈ ਜੋ।
ਆਹ ਭਾਜੀ ਬੱਚਾ ਜੇ ਇਹਦਾ।
ਇਹ ਵੀ ਤਾਜ਼ੀ ਸੂਈ
ਹਾਂਜੀ, ਇਹਨੂੰ ਦੋ ਤਿੰਨ ਕੁ ਦਿਨ ਹੋਏ ਜੱਜ ਸੂਈ ਨੂੰ। ਆ ਗਿੱਲਾ ਨਾੜੂ ਨਾਲ ਜੇ ਬੱਚੇ ਦਾ।
ਆ, ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਗਿੱਲਾ ਹੀ ਆ ਹੱਲੇ।
ਹਾਂਜੀ ਹਾਂਜੀ, ਬਾਕੀ ਇਹ ਵੀ ਠੰਡੀ ਸੀਲ ਜੋ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰੀ ਭਾਜੀ ਇਹ ਨੌ ਕਿਲੋ ਹੋਊ ਪੱਕਾ, ਕੋਈ ਬੌਲਾ ਲਾਵੇ ਕੋਈ, ਨੌ ਕਿਲੋ ਪੱਕਾ ਜੋ।
ਅੱਛਾ, ਹਾਂਜੀ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਹਰੀ ਭਾਜੀ ਬਾਰਾਂ ਕਿਲੋ ਚਵਾਈ ਜਾਊਗੀ ਇਹ।
ਠੀਕ ਹੈ ਜੀ।
ਹਾਂਜੀ,
ਹਾਂ ਸੁਣ ਭਾਜੀ, ਬਾਕੀ ਬੱਚਾ
ਅੱਜ ਲੈ ਆਇਆ। ਛੋਟੇ ਛੋਟੇ ਜਿਹੇ ਸਿੰਗ ਇਹਦੇ ਵੀ ਹੈਗੇ ਆ। ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਬਾਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ।
ਦੋਵੇਂ ਹਰੀ ਭਾਜੀ ਸੈਂਪਲ ਵਾਲੀਆਂ ਚ ਬੈਠਾਂ, ਗਰਮੀ ਦੀ ਨਹੀਂ ਇਹਨਾਂ ਨੂੰ ਪਰਵਾਹ।
ਠੀਕ ਹੈ। ਤੇ ਇਹ ਕਿੰਨੇ ਕੁ ਮੁੱਲ ਵਾਲੀ ਆ?
ਮੁੱਲ ਹਰੀ ਭਾਜੀ ਭਾਵੇਂ ਇਹਦਾ ਤੀਹ ਕਰਾ ਲਈਏ, ਪੂਰੇ ਪੰਜੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਪੰਜੀ ਹਜ਼ਾਰ ਦੀ।
ਦੋ ਹਜ਼ਾਰ ਭਾਜੀ ਛੋਟ ਕਰ ਦਾਂਗੇ, ਪੂਰੇ ਤੇਈ ਹਜ਼ਾਰ ਦੀ।
ਅੱਛਾ, ਤੇਈ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਭਾਈ, ਕਰ ਦਾਂਗੇ ਭਾਜੀ ਮਾਨ ਤਾਨ।
ਮਾਂ ਤਾਂ ਕੋਈ ਨਹੀਂ ਕਰ ਦਾਂਗੇ ਭਾਜੀ।
ਬਾਕੀ ਤਾਜ਼ੀ ਸੂਈ ਆ ਜੇ, ਬਹੁਤੇ ਦਿਨ ਨਹੀਂ ਹੋਏ ਸੂਈ ਨੂੰ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਗੱਭਣ ਮੱਝ ਆ।
ਇਹ ਵੀ ਝੋਟੀ ਭਾਜੀ ਅੱਜ ਹੀ ਲੈ ਕੇ ਆਂਦੀ ਜੇ।
ਇਹਦੇ ਭਾਈ ਥਣ ਪੰਜ ਜੇ, ਇੱਧਰ ਵਿਖਾ ਦਿਓ ਕੈਮਰਾ ਮਾਰ ਕੇ ਲਾ ਕੇ।
ਅੱਛਾ,
ਪੰਜੇ ਪੰਜੇ ਚੱਲਦੇ ਜੇ ਵੀਰ ਜੀ।
ਠੀਕ ਆ।
ਆ ਤਿੰਨ ਇੱਕ ਸਾਈਡ ਤੇ ਲੱਗੇ ਜੀ।
ਆ ਇੱਕ ਪਾਸੇ ਤਿੰਨ ਥਣ ਆ ਤੇ ਸਾਰੇ ਚੱਲਦੇ ਜੇ।
ਹਾਂਜੀ ਹਾਂਜੀ ਹਾਂਜੀ
ਬਾਕੀ ਭਾਜੀ ਦੁੱਧ ਹਰੀ ਭਾਜੀ ਬਾਰਾਂ ਕਿਲੋ ਚਵਾਈ ਜਾਊ, ਪਤਲੀ ਜੰਮੀ ਦੀ ਜੇ ਝੋਟੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਆ।
ਬਾਕੀ ਠੰਡੀ ਸੀਲ ਬੜੀ ਜੇ, ਜਿੱਦਾਂ ਮਰਜ਼ੀ ਕੋਈ ਬੈਠੀ ਰਵੇ।
ਅਜੇ ਤਿਆਰ ਹੋਣੀ ਆ, ਅਜੇ ਗੱਭਣ ਆ।
ਹਾਂਜੀ ਹਾਂਜੀ।
ਹਾਂਜੀ ਭਾਜੀ।
ਆ ਲੈ ਆ।
ਥੋੜਾ ਹਰੀ ਭਾਜੀ ਡਰਦੀ, ਬਾਕੀ ਠੰਡੀ ਸੀਲ ਆ, ਜਿੱਦਾਂ ਮਰਜ਼ੀ।
ਬਾਕੀ ਸਫਾਈਆਂ ਸਫਾਈਆਂ ਬੜੀਆਂ ਭਾਜੀ ਥਣਾਂ ਦੀਆਂ।
ਠੀਕ ਆ।
ਹਾਂਜੀ ਹਾਂਜੀ, ਹਫਤਾ ਲੈ ਜੂ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਭਾਵੇਂ ਪੈਂਹਠ ਕਰਾ ਲਓ ਇਹਦਾ, ਪੂਰੇ ਸੱਠ ਹਜ਼ਾਰ ਦੀ ਭਾਜੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ।
ਕਰ ਦਾਂਗੇ ਭਾਜੀ ਮਾਨ ਤਾਨ।
ਦੋ ਹਜ਼ਾਰ ਰੁਪਇਆ ਭਾਈ ਛੋਟ ਕਰ ਦਾਂਗੇ, ਦੇ ਦਾਂਗੇ ਭਾਜੀ, ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੇ।
ਹਾਂਜੀ, ਬਾਕੀ ਭਾਜੀ ਗਾਵਾਂ ਸੂਈਆਂ ਸਵਾਈਆਂ ਵਾ, ਆਪਣੀ ਚੋ ਕੇ ਤਸੱਲੀ ਕਰਕੇ ਵੇਚ ਚਾ ਕੇ ਖੜਨ ਪਾਸ ਕਰਕੇ।
ਚਲੋ ਪਾਸ ਕਰਕੇ ਨਾ ਆਪਣੀ ਮਰਜ਼ੀ ਨਾਲ ਖੜਨਾ।
ਹਾਂਜੀ, ਤਾਜ਼ੀਆਂ ਸੂਈਆਂ ਭਾਜੀ, ਮੈਲੇ ਤੇਜ ਵਜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਭਾਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਹ ਕੇ ਖੜੋ ਜੀ। ਆਪਣੀ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਨਾ ਬਾਅਦ ਚੋਂ ਕੋਈ ਤੁਹਾਨੂੰ ਕੋਈ ਗੱਲ ਰਹਿ ਜੇ ਤੇ ਨਾ ਕੋਈ ਸਾਨੂੰ ਰਹਿ ਜੇ।